ਕੇਜਰੀਵਾਲ ਪਾਰਟੀ। ਮੈਂ ਕੇਜਰੀਵਾਲ ਸਾਹਿਬ, ਦਿੱਲੀ ਵਿੱਚ ਤਾਂ ਤੁਸੀਂ ਜਾ ਕੇ ਖੜ ਗਏ ਹੋ ਕਿ ਅਸੀਂ ਕੱਟੜ ਇਮਾਨਦਾਰ ਹਾਂ, ਹਾਲਾਂਕਿ ਤੁਹਾਡੇ ਆਗੂ ਮਨੀਸ਼ ਸਿਸੋਡੀਆ, ਸਤਿੰਦਰ ਜੈਨ, ਉਹ ਪਿਛਲੇ 1.5 ਸਾਲ ਤੋਂ ਜੇਲ੍ਹਾਂ ਵਿੱਚ ਨੇ। ਉਹਨਾਂ ਦੀਆਂ ਜੀਆ ਉੱਥੇ ਤੁਸੀਂ ਕਹਿੰਦੇ ਕੱਟੜ ਇਮਾਨਦਾਰ, ਤੇ ਸਾਡੇ ਬੰਦਿਆਂ ਨੂੰ ਤੁਸੀਂ ਕਹਿੰਦੇ ਸਮਗਲਰ ਨੇ। ਮੇਰੇ ਤੇ ਐਨਡੀਪੀਐਸ ਦਾ ਪਰਚਾ ਝੂਠਾ, 2015 ਦਾ Bhagwant Mann ਦਾ ਵੀਡੀਓ ਤੁਸੀਂ ਸਭ ਨੇ ਦੇਖ ਲਿਆ। ਜਦੋਂ ਮੇਰੇ ਤੇ 2017 'ਚ ਮੁਕੱਦਮਾ ਬਣਾਇਆ ਗਿਆ, ਭਗਵੰਤ ਆਣ ਕੇ ਕਹਿੰਦਾ ਵਾ ਹੱਥ ਉੱਤੇ ਉੱਤੇ ਕਰਕੇ ਕਿ ਖੈਰਾ ਬੇਗੁਨਾਹ ਹੈ, ਬਦਲਾਖੋਰੀ ਹੈ। ਉਸੇ ਹੀ ਮੁਕੱਦਮੇ ਵਿੱਚ ਮੈਨੂੰ ਅਰੈਸਟ, ਸੁਪਰੀਮ ਕੋਰਟ ਦੇ ਜਿਹੜੇ ਸਮਨ ਕੁਐਸ਼ ਕੀਤੇ ਉਹਦੇ ਬਾਵਜੂਦ ਅਰੈਸਟ। 4 ਜਨਵਰੀ ਨੂੰ ਮੇਰੀ ਜ਼ਮਾਨਤ ਹੋ ਰਹੀ ਆ, 11 ਵਜੇ ਜ਼ਮਾਨਤ ਹੋਣੀ ਸੀ, ਇਹਨਾਂ ਨੂੰ ਪਤਾ ਲੱਗ ਗਿਆ। 2:10 ਤੇ ਰਾਤ ਦੇ ਹਨੇਰਿਆਂ ਵਿੱਚ ਇਹਨਾਂ ਵਿਅਕਤੀਆਂ ਨੇ ਇੱਕ ਦੂਜਾ ਮੁਕੱਦਮਾ ਦਰਜ ਕੀਤਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮੈਂ ਤੁਹਾਡੇ ਵਿੱਚ ਵਾਪਸ ਆ ਗਿਆ। ਪਰ ਉੱਥੇ ਕੱਟੜ ਇਮਾਨਦਾਰ ਠੱਗੀਆਂ ਮਾਰ ਕੇ ਵੀ, ਇੱਥੇ ਸਾਨੂੰ ਸਮਗਲਰ, ਬੇਈਮਾਨ। ਕਾਂਗਰਸ ਦੇ ਪਤਾ ਨਹੀਂ ਕਿੰਨੇ ਲੀਡਰਾਂ ਦੇ ਉੱਤੇ ਪਰਚੇ, ਸਾਰੇ ਹੀ ਕਰਪਟ, ਸਾਰੇ ਹੀ ਮਾੜੇ। ਉਹ ਵੀ ਜੇ ਸਾਰੇ ਮਾੜੇ ਆ ਤੇ ਫਿਰ ਤੁਸੀਂ ਦੱਸੋ ਕਟਾਰੂ ਚੱਕ ਤੇ ਕੀ ਐਕਸ਼ਨ ਲਿਆ ਵਾ? ਸਰਬਜੀਤ ਕੌਰ ਮਾਣੂਕੇ ਕੋਠੀ ਦੱਬੀ ਐਨਆਰਆਈ ਦੀ, ਉਹਦੇ ਤੇ ਤੁਸੀਂ ਕੀ ਐਕਸ਼ਨ ਲਿਆ ਵਾ? ਤੁਹਾਡੇ ਫੌਜਾ ਸਰਾਰੀ, ਸਿੰਗਲਾ, ਨਿਤ ਦਿਨ ਤੁਹਾਡੇ ਐਮਐਲਏ ਖੱਡਾਂ ਦੀ ਲੁੱਟ ਕਰਦੇ ਨੇ, ਥਾਣਿਆਂ ਚੋਂ ਪੈਸੇ ਕਰਦੇ ਨੇ ਇਕੱਠੇ, ਤਹਿਸੀਲਾਂ ਚੋਂ ਪੈਸੇ ਕਰਦੇ ਨੇ ਇਕੱਠੇ। ਤੁਸੀਂ ਉਹਨਾਂ ਤੇ ਕੀ ਐਕਸ਼ਨ ਲਿਆ ਵਾ? ਕੱਲਾ ਇੱਕ ਵਰਗ ਤੁਹਾਡੇ ਜਿਹੜਾ ਉਲਟ ਖੜਾ, ਜਿਹੜਾ ਤੁਹਾਡੇ ਖਿਲਾਫ ਬੋਲਦਾ, ਉਹੀ ਬੇਈਮਾਨ ਹੋ ਗਏ।